ਧਿਆਨ ਰੱਖਣ ਯੋਗ ਕੁਝ ਜ਼ਰੂਰੀ ਗੱਲਾਂ ਜੋ ਕਿ ਤੁਹਾਨੂੰ ਸਾਰੀ ਉਮਰ ਜਵਾਨ ਰੱਖਣਗੀਆਂ। ਹਮੇਸ਼ਾ ਹੀ ਭੋਜਨ ਕਰਨ ਤੋਂ ਦੋ ਘੰਟੇ ਬਾਅਦ ਸੌਣਾ ਚਾਹੀਦਾ ਹੈ। ਇਸ ਨਾਲ ਜੋ ਤੁਸੀਂ ਖਾਧਾ ਹੈ ਉਹ ਚੰਗੀ ਤਰ੍ਹਾਂ ਹਜ਼ਮ ਹੋ ਜਾਂਦਾ ਹੈ ਅਤੇ ਨੀਂਦ ਵੀ ਬਹੁਤ ਵਧੀਆ ਆਉਂਦੀ ਹੈ। ਤੁਹਾਨੂੰ ਹਮੇਸ਼ਾ ਹੀ ਆਪਣੇ ਨਹੁੰ ਜਿਹੜੇ ਆ ਉਹ ਕੱਟ ਕੇ ਰੱਖਣੇ ਚਾਹੀਦੇ ਹਨ, ਕਿਉਂਕਿ ਨਹੁੰਆਂ ਵਿੱਚ ਇਕੱਠਾ ਹੋਣ ਵਾਲਾ ਮੈਲ ਤੁਹਾਡੇ ਪੇਟ ਨੂੰ ਨੁਕਸਾਨ ਕਰਦਾ ਹੈ। ਨੰਬਰ ਤਿੰਨ, ਦਹੀਂ ਖਾਣ ਦਾ ਸਹੀ ਸਹੀ ਸਮਾਂ ਸਵੇਰੇ ਅਤੇ ਦੁਪਹਿਰ ਦਾ ਹੈ। ਸੂਰਜ ਢਲਣ ਤੋਂ ਬਾਅਦ ਕਦੇ ਵੀ ਦਹੀਂ ਨਾ ਖਾਓ। ਨੰਬਰ ਚਾਰ, ਸਾਨੂੰ ਕੋਲਡ ਡਰਿੰਕ ਕਦੇ ਵੀ ਨਹੀਂ ਪੀਣਾ ਚਾਹੀਦਾ, ਕਿਉਂਕਿ ਇਸ ਵਿੱਚ ਹਾਨੀਕਾਰਕ ਤੱਤ ਹੁੰਦੇ ਹਨ ਜੋ ਕਿ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਹਨ। ਨੰਬਰ ਪੰਜ, ਪਾਣੀ ਨੂੰ ਕਦੇ ਵੀ ਮੂੰਹ ਉੱਪਰ ਕਰਕੇ ਨਹੀਂ ਪੀਣਾ ਚਾਹੀਦਾ, ਹਮੇਸ਼ਾ ਮੂੰਹ ਲਗਾ ਕੇ ਅਤੇ ਥੋੜ੍ਹਾ ਥੋੜ੍ਹਾ ਕਰਕੇ ਹੀ ਪੀਣਾ ਚਾਹੀਦਾ ਹੈ। ਦ ਨੰਬਰ ਛੇ, ਦੰਦ ਕਮਜ਼ੋਰ ਹੋਣ ਜਾਂ ਫਿਰ ਉਹਨਾਂ ਦਾ ਢਿੱਲਾ ਪੈਣ ਦੀ ਸਮੱਸਿਆ ਕਿਸੇ ਵੀ ਉਮਰ ਵਿੱਚ ਆ ਸਕਦੀ ਹੈ। ਦੰਦ ਹਿੱਲਣ ਦੀ ਪਰੇਸ਼ਾਨੀ ਹੁਣ ਲੋਕਾਂ ਵਿੱਚ ਵੱਧਦੀ ਜਾ ਰਹੀ ਹੈ। ਇਸ ਲਈ ਮੂੰਹ ਵਿੱਚ ਨਾਰੀਅਲ ਦਾ ਤੇਲ ਭਰ ਭਰ ਕੇ ਕੁਰਲਾ ਕਰੋ। ਇਸ ਨਾਲ ਮੂੰਹ ਵਿੱਚ ਮੌਜੂਦ ਬੈਕਟੀਰੀਆ ਖਤਮ ਹੋ ਜਾਂਦੇ ਹਨ। ਇਸ ਲਈ ਸਵੇਰੇ ਰੋਜ਼ਾਨਾ ਪੰਦਰਾਂ ਤੋਂ ਵੀਹ ਮਿੰਟ ਨਾਰੀਅਲ ਦੇ ਤੇਲ ਨੂੰ ਆਪਣੇ ਮੂੰਹ ਵਿੱਚ ਰੱਖ ਕੇ ਹਿਲਾਉਂਦੇ ਰਹੋ ਅਤੇ ਫਿਰ ਬਾਅਦ ਵਿੱਚ ਤੇਲ ਨੂੰ ਬਾਹਰ ਕੱਢ ਦਿਓ ਅਤੇ ਗਰਮ ਪਾਣੀ ਨਾਲ ਕੁਰਲਾ ਕਰ ਲਓ। ਇਸ ਤਰ੍ਹਾਂ ਕਰਨ ਨਾਲ ਦੰਦ ਹੀ ਨਹੀਂ ਬਲਕਿ ਸਰੀਰ ਦੀਆਂ ਹੋਰ ਵੀ ਕਈ ਬਿਮਾਰੀਆਂ ਫਾਇਦਾ ਹੁੰਦਾ ਤੋਂ ਫਾਇਦਾ ਮਿਲਦਾ ਹੈ। ਨੰਬਰ ਸੱਤ, ਹਮੇਸ਼ਾ ਇਹ ਕੋਸ਼ਿਸ਼ ਕਰੋ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਬਿਸਤਰਾ ਛੱਡ ਦਿਓ। ਇਸ ਤਰ੍ਹਾਂ ਕਰਨ ਨਾਲ ਤੁਸੀਂ ਨਕਾਰਾਤਮਕ ਊਰਜਾ ਤੋਂ ਬਚੇ ਰਹੋਗੇ। ਨੰਬਰ ਅੱਠ, ਜਿਨ੍ਹਾਂ ਦੇ ਸਿਰ ਉੱਪਰ ਵਾਲ ਘੱਟ ਹਨ, ਉਹ ਰਾਤ ਨੂੰ ਸੌਂਦੇ ਸਮੇਂ ਛੋਲਿਆਂ ਦੀ ਦਾਲ ਦਾ ਪਾਣੀ ਸਿਰ ਉੱਪਰ ਲਗਾਉਣ ਤਾਂ ਉਹਨਾਂ ਦੇ ਵਾਲ ਦੁਬਾਰਾ ਆਉਣੇ ਸ਼ੁਰੂ ਹੋ ਜਾਣਗੇ। ਨੰਬਰ ਨੌ, ਕਰੇਲਾ, ਮੂਲੀ, ਮੇਥੀ ਵਰਗੀਆਂ ਕੌੜੀਆਂ ਸਬਜ਼ੀਆਂ ਖਾਣ ਨਾਲ ਖੂਨ ਹਮੇਸ਼ਾ ਸਾਫ਼ ਰਹਿੰਦਾ ਹੈ। ਨੰਬਰ ਦਸ, ਜਿਨ੍ਹਾਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਹਨ, ਟੁੱਟਦੇ ਹਨ, ਉਹਨਾਂ ਨੂੰ ਤਾਂਬੇ ਦੇ ਬਰਤਨ ਵਿੱਚ ਰੱਖਿਆ ਹੋਇਆ ਪਾਣੀ ਪੀਣਾ ਚਾਹੀਦਾ ਹੈ। ਨੰਬਰ ਗਿਆਰਾਂ, ਗਰਭਵਤੀ ਔਰਤਾਂ ਦੇ ਜਦੋਂ ਪੈਰ ਵਿੱਚ ਸੋਜ ਆ ਜਾਵੇ ਤਾਂ ਉਹਨਾਂ ਨੂੰ ਪੈਰਾਂ ਹੇਠਾਂ ਸਿਰਹਾਣਾ ਲਗਾ ਕੇ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਉਹਨਾਂ ਨੂੰ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ ਬਾਰਾਂ, ਜਦੋਂ ਵੀ ਬੱਚੇ ਪੜ੍ਹਨ ਬੈਠਣ ਤਾਂ ਉਹਨਾਂ ਨੂੰ ਪੜ੍ਹਨ ਤੋਂ ਪਹਿਲਾਂ ਚਾਕਲੇਟ ਖਵਾ ਦਿਓ। ਅਜਿਹਾ ਮੰਨਿਆ ਜਾਂਦਾ ਹੈ ਕਿ ਚਾਕਲੇਟ ਖਾਣ ਨਾਲ ਬੱਚਿਆਂ ਦੀ ਯਾਦ ਸ਼ਕਤੀ ਬਿਹਤਰ ਹੁੰਦੀ ਹੈ।
ਨੰਬਰ ਤੇਰਾਂ, ਜੇਕਰ ਬੁਖਾਰ ਹੋ ਰਿਹਾ। ਹਿੰਗ ਅਤੇ ਪਾਣੀ ਨੂੰ ਮਿਕਸ ਕਰਕੇ ਉਸਦਾ ਲੇਪ ਬਣਾ ਕੇ ਮੱਥੇ ਉੱਪਰ ਲਗਾਉਣ ਨਾਲ ਬੁਖਾਰ ਤੋਂ ਆਰਾਮ ਮਿਲਦਾ ਹੈ। ਨੰਬਰ ਚੌਦਾਂ, ਜੇਕਰ ਤੁਹਾਨੂੰ ਕਬਜ਼ ਦੀ ਸ਼ਿਕਾਇਤ ਰਹਿੰਦੀ ਹੈ ਤਾਂ ਇੱਕ ਹਫ਼ਤੇ ਤੱਕ ਹਰ ਰੋਜ਼ ਲਗਾਤਾਰ ਮੂੰਗਫਲੀ ਖਾਓ। ਮੂੰਗਫਲੀ ਦੇ ਵਿੱਚ ਮੌਜੂਦ ਪੌਸ਼ਟਿਕ ਤੱਤ ਪੇਟ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਨੰਬਰ ਪੰਦਰਾਂ, ਤਾਜ਼ਾ ਪਾਣੀ ਲੈ ਕੇ ਉਸ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਪੀ ਜਾਓ, ਇਸ ਨਾਲ ਬਲਗਮ ਅਤੇ ਦਮੇ ਤੋਂ ਰਾਹਤ ਮਿਲਦੀ ਹੈ। ਨੰਬਰ ਸੋਲਾਂ, ਜੇਕਰ ਤੁਸੀਂ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਕਰ ਰਹੇ ਹੋ ਤਾਂ ਦੁੱਧ ਵਿੱਚ ਛੁਹਾਰੇ ਪਾ ਕੇ ਪੀ ਲਵੋ, ਆਰਾਮ ਮਿਲੇਗਾ।